ਜਿਹੜੇ ਵੀ ਸਰਕਾਰ ਨੇ ਮਹਿਕਮੇ ਬਣਾਏ ਆ, ਚਾਹੇ ਉਹ ਬਾਗਬਾਨੀ ਮਹਿਕਮਾ ਹੈਗਾ, ਚਾਹੇ ਖੇਤੀਬਾੜੀ ਯੂਨੀਵਰਸਿਟੀ ਹੈਗੀ ਆ, ਜਾਂ ਸਾਡਾ ਖੇਤੀਬਾੜੀ ਵਿਭਾਗ ਹੈਗਾ, ਸਾਡੀ ਡਿਊਟੀ ਆ ਕਿ ਅਸੀਂ ਤੁਹਾਨੂੰ ਆਪਣੀਆਂ ਜਿਹੜੀਆਂ ਸੇਵਾਵਾਂ, ਸਰਕਾਰ ਨੇ ਸਾਨੂੰ ਜੋ ਵੀ ਅਧਿਕਾਰ ਦਿੱਤੇ ਆ ਜਾਂ ਸਾਨੂੰ ਸੇਵਾ ਕਰਨ ਵਾਸਤੇ ਜਿਹੜੀਆਂ ਸਾਡੀਆਂ ਡਿਊਟੀਆਂ ਲਗਾਈਆਂ ਕਿ ਕਿਸਾਨਾਂ ਦੀ ਤੁਸੀਂ ਐਸ ਐਸ ਕੰਮ ਵਿੱਚ ਸੇਵਾ ਕਰਨੀ ਆ, ਉਹ ਸੇਵਾ ਲੈਣਾ ਤੁਹਾਡਾ ਫਰਜ਼ ਆ, ਤੁਹਾਡਾ ਹੱਕ ਆ। ਤੁਹਾਨੂੰ ਕਿਸੇ ਵੀ ਵਿਭਾਗ ਤੱਕ ਕੋਈ ਕੰਮ ਆ, ਉੱਥੋਂ ਦੇ ਜਿਹੜੇ ਮੇਨ ਆਫੀਸਰ ਆ, ਉਹਨਾਂ ਦੇ ਤੁਹਾਡੇ ਕੋਲ ਨੰਬਰ ਹੋਣੇ ਚਾਹੀਦੇ ਆ। ਉਹਨਾਂ ਨਾਲ ਤੁਸੀਂ ਕਦੇ ਵੀ ਕੰਟੈਕਟ ਕਰ ਸਕਦੇ ਹੋ, ਉਹਨਾਂ ਦੇ ਦਫ਼ਤਰ ਵਿੱਚ ਜਾ ਕੇ ਉਹਨਾਂ ਦੀਆਂ ਸੇਵਾਵਾਂ ਬਾਰੇ ਪੁੱਛ ਸਕਦੇ ਹੋ। ਸ਼ਰਤ ਇਹ ਕਿ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਕਿਹੜੇ ਮਹਿਕਮੇ ਤੋਂ ਤੁਹਾਨੂੰ ਕੀ ਸੇਵਾ ਮਿਲਣੀ ਆ, ਕਿਉਂਕਿ ਕਈ ਵਾਰ ਹੁੰਦਾ ਕਿ ਉਹ ਬਾਗਬਾਨੀ ਮਹਿਕਮੇ ਦਾ ਜਾਂ ਸਕੀਮਾਂ ਜਾਂ ਕੋਈ ਭੂਮੀ ਰੱਖਿਆ ਦੀ ਸਕੀਮਾਂ, ਉਹ ਤੁਸੀਂ ਪੁੱਛਣ ਜਦੋਂ ਖੇਤੀਬਾੜੀ ਮਹਿਕਮੇ ਜਾਂਦੇ ਹੋ, ਉਹਨਾਂ ਦੀ ਸਾਨੂੰ ਜ਼ਿਆਦਾ ਜਾਣਕਾਰੀ ਨਹੀਂ ਹੁੰਦੀ ਜਾਂ ਅਸੀਂ ਉਹਨਾਂ ਨੂੰ ਮਤਲਬ ਕਿ ਲਾਗੂ ਨਹੀਂ ਕਰ ਸਕਦੇ। ਇਹਦੇ ਵਾਸਤੇ ਤੁਹਾਨੂੰ ਪਤਾ ਹੋਣਾ ਚਾਹੀਦਾ, ਜੇ ਕਿ ਅਸੀਂ ਡਰਿਪ ਇਰੀਗੇਸ਼ਨ ਕਰਨੀ ਆ ਤਾਂ ਉਹ ਭੂਮੀ ਰੱਖਿਆ ਵਿਭਾਗ ਕੋਲ ਜਾਣਾ ਤੇ ਕਿਹੜੇ ਬੰਦੇ ਨੂੰ ਮਿਲਣਾ। ਜੇ ਅਸੀਂ ਕੋਈ ਬਾਗਾਂ ਦੀ ਗੱਲ ਕਰਨੀ ਆ, ਅਸੀਂ ਕਿਹੜੇ ਅਫਸਰ ਨੂੰ ਮਿਲਣਾ ਤੇ ਉਹਦਾ ਨੰਬਰ ਕੀ ਆ ਤੇ ਉਹ ਬਹਿੰਦਾ ਕਿੱਥੇ ਆ। ਇਸੇ ਤਰ੍ਹਾਂ ਜਿਹੜਾ ਖੇਤੀਬਾੜੀ ਵਿਭਾਗ ਦਾ, ਉਹਦੇ ਬਾਰੇ ਵੀ ਤੁਹਾਨੂੰ ਸਾਰੇ ਜਿਹੜੇ ਤੁਹਾਡੇ ਇਲਾਕੇ ਦਾ ਕੋਈ ਅਫਸਰ ਆ, ਸਾਡੇ ADO ਹੈਗੇ ਆ, ਖੇਤੀਬਾੜੀ ਅਫਸਰ ਹੈਗੇ ਆ ਜਾਂ ਮੁੱਖ ਖੇਤੀਬਾੜੀ ਅਫਸਰ ਆ, ਉਹਨਾਂ ਤੱਕ ਤੁਸੀਂ ਜਿਹੜੀ ਆ ਉਹ ਤੁਹਾਨੂੰ ਪਹੁੰਚ ਕਰਨੀ ਬਣਦੀ ਆ। ਕਿਉਂਕਿ ਕਈ ਵਾਰ ਹੁੰਦਾ ਕਿ ਸਰਕਾਰ ਵੱਲੋਂ ਕੋਈ ਸਹੂਲਤ ਦਿੱਤੀ ਜਾਂਦੀ ਆ, ਪਰੰਤੂ ਤੁਹਾਨੂੰ ਜਦ ਤੱਕ ਉਹ ਪਤਾ ਲੱਗਦਾ, ਉਹਦੀ ਤਰੀਕ ਲੰਘ ਚੁੱਕੀ ਹੁੰਦੀ ਆ, ਚਾਹੇ ਉਹ ਮਸ਼ੀਨਰੀ ਦੀ ਸਬਸਿਡੀ ਹੋਵੇ ਜਾਂ ਕਿਸੇ ਬੀਜ ਦੀ ਸਬਸਿਡੀ ਹੋਵੇ ਜਾਂ ਕਿਸੇ ਖਾਦ ਦੀ ਹੋਵੇ। ਕਿਉਂਕਿ ਅੱਜ ਦਾ ਜਿਹੜਾ ਜ਼ਮਾਨਾ ਬੜਾ ਇਹ ਫਾਸਟ ਜ਼ਮਾਨਾ ਹੈਗਾ, ਅੱਜ ਕੱਲ੍ਹ ਸੋਸ਼ਲ ਮੀਡੀਆ ਹੈਗਾ, ਕਿਉਂਕਿ ਅਸੀਂ ਸੋਸ਼ਲ ਮੀਡੀਆ 'ਚ ਪਰੰਤੂ ਇੰਨਾ ਫਸ ਗਏ, ਅਸੀਂ ਅਖਬਾਰ ਪੜ੍ਹਨੇ ਬੰਦ ਕਰ ਦਿੱਤੇ। ਇਹਦੇ ਨਾਲ ਕਈ ਗੱਲਾਂ ਜਿਹੜੀਆਂ ਸਾਡੀਆਂ ਉਹ, ਕਿਉਂਕਿ ਜਿਹੜੇ ਇਸ਼ਤਿਹਾਰ ਆਉਂਦੇ ਆ ਜ਼ਿਆਦਾਤਰ ਉਹ ਅਖਬਾਰਾਂ 'ਚ ਹੀ ਆਉਂਦੇ ਆ, ਅਖਬਾਰਾਂ ਤੋਂ ਸਾਨੂੰ ਪਤਾ ਨਹੀਂ ਲੱਗਦਾ। ਇਹਦੇ ਵਾਸਤੇ ਤਰੀਕਾ ਇਹੀ ਆ ਕਿ ਅਸੀਂ ਜਿਹੜੇ ਖੇਤੀਬਾੜੀ ਵਿਭਾਗ ਦੇ ਅਧਿਕਾਰੀ ਆ, ਉਹਨਾਂ ਦੇ ਨਾਲ ਅਸੀਂ ਜਿਹੜਾ ਉਹ ਰਾਬਤਾ ਰੱਖੀਏ। ਕਿਸਾਨ ਵੀਰੋ, ਜਿਵੇਂ ਤੁਸੀਂ ਕੈਂਪ 'ਚ ਆਏ ਆ, ਤੁਸੀਂ ਸਾਰੇ ਆਹ ਸਲੋਗਨ ਦੇਖ ਰਹੇ ਹੋ ਵੱਖ-ਵੱਖ। ਇਹ ਜਿੰਨੀਆਂ ਸਾਡੀਆਂ ਸਕੀਮਾਂ ਚੱਲ ਰਹੀਆਂ, ਉਹਨਾਂ ਦੇ ਸੰਬੰਧ ਦੇ ਵਿੱਚ ਹੀ ਆ। ਜਿਵੇਂ ਅਸੀਂ ਪਹਿਲਾਂ ਹੀ ਹੈਗਾ ਤੇ ਪਾਣੀ ਬਚਾਓ, ਇਹਦੇ ਵਾਸਤੇ ਅਸੀਂ ਜਿਹੜਾ DSR ਤੇ ਸਰਕਾਰ ਵੱਲੋਂ ਕੁਛ ਜਿਹੜੀ ਆ ਉਹ ਮਦਦ ਵੀ ਦਿੱਤੀ ਜਾਂਦੀ ਆ, ਪਰੰਤੂ ਜਿਹੜੀ ਮਦਦ ਆ ਉਹ ਇਸ ਕਰਕੇ ਹੁੰਦੀ ਆ ਵੀ ਆਪਾਂ ਜਿਹੜਾ ਹੈਗਾ ਉਹ ਪਿਰਤ ਪਾਉਣੀ ਆ, ਤਾਂ ਕਿ ਜਿਹੜੇ ਕਿਸਾਨ ਆ ਉਹ ਉਸ ਵੱਲ ਨੂੰ ਹੋ ਜਾਣ। ਵੈਸੇ ਤਾਂ ਜਿਹੜੇ ਮੁਕਤਸਰ ਤੇ ਆਪਣਾ ਜਿਹੜਾ ਫਾਜ਼ਿਲਕਾ ਇੱਥੇ DSR ਦਾ ਏਰੀਆ ਹੈਗਾ, ਕਾਫੀ ਹੈਗਾ, ਫਿਰ ਵੀ ਇਹਨੂੰ ਹੋਰ ਵਧਾਉਣ ਦੀ ਲੋੜ ਆ। ਇਸ ਤੋਂ ਇਲਾਵਾ ਜਿਹੜਾ ਬਾਸਮਤੀ ਦਾ ਏਰੀਆ ਹੈਗਾ, ਕਿਉਂਕਿ ਆਪਣੇ ਪੰਜਾਬ ਵਿੱਚ ਜ਼ਿਆਦਾਤਰ ਜਿਹੜੇ ਜ਼ਿਲ੍ਹੇ ਆ, ਉਹ ਲੰਬਾ ਸਮਾਂ ਲੈਣ ਵਾਲੀਆਂ ਕਿਸਮਾਂ ਬੀਜਦੇ ਆ, ਜਿਵੇਂ ਸਾਡਾ ਲੁਧਿਆਣੇ ਲਾ ਲਓ ਜਾਂ ਹੋਰ ਉਹਦੇ ਇਰਦ ਗਿਰਦ ਲਾ ਲਓ। ਪਰੰਤੂ ਜੇਕਰ ਅਸੀਂ ਲੰਬੇ ਸਮੇਂ ਵਾਲੀਆਂ ਫਸਲਾਂ ਜਿਹੜੀਆਂ ਹੈਗੀਆਂ ਕਿਸਮਾਂ ਬੀਜਾਂਗੇ, ਉਹਦੇ ਨਾਲ ਜਿਹੜਾ ਸਾਡਾ ਪਰਾਲੀ ਦਾ ਮਸਲਾ ਉਹ ਕਦੇ ਖਤਮ ਨਹੀਂ ਹੋ ਸਕਦਾ। ਉੱਥੇ ਫਿਰ ਸਾਨੂੰ ਅੱਗ ਲਾਉਣੀ ਪੈਂਦੀ ਆ, ਉੱਥੇ ਬੜੀਆਂ ਸਮੱਸਿਆਵਾਂ ਪੈਦਾ ਹੁੰਦੀਆਂ। ਜਿਹੜੀ ਅਸੀਂ ਅੱਗ ਲਾਉਂਦੇ ਆ, ਭਾਵੇਂ ਸਾਡੀ ਮਜਬੂਰੀ ਆ, ਪਰੰਤੂ ਉਹਦਾ ਨੁਕਸਾਨ ਸਾਨੂੰ ਹੀ ਆ। ਸਾਡੇ ਬੱਚੇ ਆ ਜਾਂ ਕੋਈ ਬਿਮਾਰ ਆ ਜਾਂ ਕੋਈ ਕਿਸੇ ਵੀ ਕਿਸਮ ਦੀ ਜਿਹੜੀ ਸਮੱਸਿਆ ਕਿਸੇ ਨੂੰ, ਬਜ਼ੁਰਗ ਨੂੰ ਆ ਜਾਂਦੀ ਆ, ਉਹ ਧੂਏ ਨਾਲ ਹੋਰ ਵੱਧ ਜਾਂਦੀ ਆ। ਇਹ ਦੂਜਾ ਨੰਬਰ ਇਹ ਆ ਕਿ ਇਹਦੇ ਨਾਲ ਸਾਡੀ ਬਦਨਾਮੀ ਵੀ ਆ ਵੀ ਜਿਹੜਾ ਪੰਜਾਬ ਆ ਉਹ ਯਾਰ ਬੇਸਮਝੀ ਆ, ਅੱਗ ਹੀ ਲਾਈ ਜਾਂਦੇ ਆ, ਖੇਤਾਂ ਨੂੰ ਹੀ ਅੱਗ ਲਾਈ ਜਾਂਦੇ ਆ। ਵੀ ਬੇਨਤੀ ਇਹ ਆ ਕਿ ਆਪਾਂ ਜਿਹੜੀਆਂ ਸ਼ਾਰਟ ਡਿਊਰੇਸ਼ਨ ਵੈਰਾਈਟੀਆਂ ਹੈਗੀਆਂ, ਖਾਸ ਕਰਕੇ PR 126, 130, 31, ਇਹ ਜਿਹੜੀਆਂ PAU ਦੀਆਂ ਵੈਰਾਈਟੀਆਂ ਹੈਗੀਆਂ, ਆਪਾਂ ਇਹਨਾਂ ਨੂੰ ਅਡਾਪਟ ਕਰੀਏ। ਗਾਂਹ ਪਰਾਲੀ, ਇਸ ਤੋਂ ਇਲਾਵਾ ਜਿਹੜਾ ਆਪਾਂ ਖਾਦਾਂ ਦੀ ਵਰਤੋਂ ਕਰਦੇ ਆ ਤੇ ਅਸੀਂ ਕਹਿੰਦੇ ਆ ਵੀ ਮਿੱਟੀ ਟੈਸਟ ਕਰਾਓ, ਉਹਦੇ ਵਿੱਚ ਮੇਨ ਕਾਰਨ ਤਾਂ ਇਹੀ ਹੁੰਦਾ ਕਿ ਇੱਕ ਤਾਂ ਸਾਨੂੰ ਜਿਵੇਂ ਸਾਡੀ ਸਿਹਤ ਦਾ ਹੈਗਾ, ਸਾਡਾ ਬਲੱਡ ਪ੍ਰੈਸ਼ਰ ਕਿੱਥੇ ਆ, ਸਾਡਾ ਜਿਹੜਾ ਸ਼ੂਗਰ ਲੈਵਲ ਕਿੱਥੇ ਆ, ਉਸੇ ਤਰ੍ਹਾਂ ਸਾਨੂੰ ਜਿਹੜੀ ਸਾਡੀ ਮਿੱਟੀ ਆ ਉਹਦੇ ਬਾਰੇ ਵੀ ਪਤਾ ਹੋਣਾ ਚਾਹੀਦਾ, ਸਾਡੀ ਮਿੱਟੀ ਖਾਰੀ ਆ, ਤੇਜ਼ਾਬੀ।